ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਪਿਛਲਾ ਪੂਰਾ ਸਫ਼ਰ ਤੁਸੀਂ ਇਸ ਵੀਡੀਓ ਦੇ ਵਿੱਚ ਨਾਲ ਦੀ ਨਾਲ ਦੇਖਿਆ ਤਾਂ ਕਾਫੀ ਔਕੜਾਂ ਮੁਸ਼ਕਲਾਂ ਨੂੰ ਪਾਰ ਕਰਕੇ, ਜੰਗਲ ਸੰਘਣੇ ਨੂੰ ਪਾਰ ਕਰਕੇ, ਦਲਦਲ ਡੈਮ ਪਾਰ ਕਰਨ ਤੋਂ ਬਾਅਦ, ਖਤਰਨਾਕ ਰਾਹਾਂ ਪਗਡੰਡੀਆਂ ਨੂੰ ਪਾਰ ਕਰਨ ਤੋਂ ਬਾਅਦ ਅਸੀਂ ਉਸ ਗੁਰੂ ਘਰ ਦੇ ਵਿੱਚ ਪਹੁੰਚ ਗਏ ਹਾਂ ਜਿੱਥੇ ਅੱਜ ਵੀ ਖਾਲਸੇ ਦਾ ਨਿਸ਼ਾਨ ਝੂਲ ਰਿਹਾ ਹੈ। ਤਾਂ ਇਹ ਪਿੰਡ ਚੌਂਕੜੀਆਂ ਦਾ ਨਿਸ਼ਾਨ ਸਾਹਿਬ ਹੈਗਾ। ਬੇਹੱਦ ਔਖੇ ਰਾਹਾਂ ਤੋਂ ਪਾਰ ਕਰਕੇ ਜਦੋਂ ਆਪਾਂ ਇੱਥੇ ਆ ਕੇ ਦੇਖਿਆ ਤਾਂ ਜਦੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਕੀਤੇ ਤਾਂ ਮੈਨੂੰ ਲੱਗਦਾ ਉਹ ਸਾਰੀ ਥਕਾਨ, ਸਾਰਾ ਜੋ ਮਨ ਦੇ ਵਿੱਚ ਡਰ, ਇੱਕ ਸਹਿਮ ਸੀਗਾ ਜੰਗਲ ਦਾ, ਉਹ ਸਾਰਾ ਨਿਕਲ ਗਿਆ। ਔਰ ਖਾਸ ਗੱਲ ਹੈ ਕਿ ਬੇਸ਼ੱਕ ਇਹ ਪਿੰਡ ਉੱਜੜ ਗਿਆ, ਬੇਸ਼ੱਕ ਇਸ ਪਿੰਡ ਦੇ ਵਿੱਚ ਹੁਣ ਕੋਈ ਨਹੀਂ ਰਹਿੰਦਾ, ਪਰ ਪਿੰਡ ਦੇ ਲੋਕ ਅੱਜ ਵੀ ਇੱਥੇ ਆ ਕੇ ਇੱਕ ਪਾਸੇ ਇਸ ਨਿਸ਼ਾਨ ਸਾਹਿਬ ਦਾ ਵਿਸਾਖੀ ਦੇ ਉੱਤੇ ਚੋਲਾ ਜਿਹੜਾ ਹੈ ਉਹ ਬਦਲਿਆ ਜਾਂਦਾ ਹੈ, ਚੋਲਾ ਸਾਹਿਬ ਬਦਲਿਆ ਜਾਂਦਾ ਹੈ, ਔਰ ਦੂਸਰੇ ਪਾਸੇ ਇੱਥੇ ਗੁਰੂ ਘਰ ਦੀ ਇਮਾਰਤ ਜਿਹੜੀ ਹੈ ਉਹ ਬਣਾਈ ਗਈ ਹੈ। ਔਰ ਇੱਥੋਂ ਜੋ ਸਾਨੂੰ ਪ੍ਰੂਫ ਸਬੂਤ ਮਿਲ ਰਹੇ ਨੇ, ਜਿਵੇਂ ਪੱਤਲਾਂ ਜਾਂ ਹੋਰ ਕੁਝ ਚਾਹ ਦੇ ਜਿਹੜੇ ਡਿਸਪੋਜ਼ਲ ਮਿਲ ਰਹੇ, ਤੇ ਉਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਪਿੰਡ ਦੇ ਲੋਕ ਅੱਜ ਵੀ ਇੱਥੇ ਆਉਂਦੇ ਨੇ ਔਰ ਇੱਥੇ ਆ ਕੇ ਲੰਗਰ ਜਿਹੜਾ ਉਹ ਲਗਾਇਆ ਜਾਂਦਾ ਹੈ। ਮੈਨੂੰ ਲੱਗਦਾ ਹੈ ਬੜੀ ਵੱਡੀ ਸੇਵਾ ਹੈ, ਹੈਰਾਨੀ ਵਾਲੀ ਗੱਲ ਹੈ ਕਿ ਅੱਜ ਵੀ ਇਹ ਲੋਕ ਇਸ ਸੰਘਣੇ ਜੰਗਲ ਨੂੰ ਪਾਰ ਕਰਨ ਤੋਂ ਬਾਅਦ ਜੰਗਲ ਦੇ ਵਿੱਚ ਆ ਕੇ ਗੁਰੂ ਘਰ ਦੀ ਸਾਂਭ ਸੰਭਾਲ ਕਰ ਰਹੇ ਨੇ ਔਰ ਇੱਥੇ ਆ ਕੇ ਜਿਹੜਾ ਲੰਗਰ ਦੀ ਸੇਵਾ ਵੀ ਕਰਦੇ ਨੇ। ਤਾਂ ਇੱਕ ਵਾਰ ਨਿਸ਼ਾਨ ਸਾਹਿਬ ਦੇ ਮੈਂ ਕੈਮਰਾਮੈਨ ਨੂੰ ਕਹੂੰਗਾ ਦਰਸ਼ਨ ਕਰਵਾ ਦਿਓ। ਹਾਲ ਹੀ ਦੇ ਵਿੱਚ ਮੈਨੂੰ ਲੱਗਦਾ ਹੈ ਵਿਸਾਖੀ ਦੇ ਉੱਤੇ ਇਹ ਚੋਲਾ ਸਾਹਿਬ ਜਿਹੜਾ ਬਦਲਿਆ ਲੱਗ ਰਿਹਾ ਹੈ। ਇੱਧਰ ਚੋਲਾ ਸਾਹਿਬ ਦੇ ਉੱਤੇ ਖੰਡਾ ਸਾਹਿਬ ਦਾ ਜਿਹੜਾ ਉਹ ਨਿਸ਼ਾਨ ਹੈਗਾ ਔਰ ਆਲੇ ਦੁਆਲੇ ਬੜਾ ਸਾਫ ਸਫਾਈ ਹੈ। ਬਿਲਕੁਲ ਜੰਗਲ ਦੇ ਬਿਲਕੁਲ ਗੱਭੇ ਔਰ ਇੱਕ ਪਹਾੜੀ ਦੀ ਚੋਟੀ ਦੇ ਉੱਤੇ ਪਿੰਡ ਵਸਦਾ ਸੀਗਾ। ਕਿਸੇ ਸਮੇਂ ਇਸ ਪਿੰਡ ਦੇ ਵਿੱਚ ਲੋਕ ਰਹਿੰਦੇ ਸੀਗੇ, ਕਿਹੜੀ ਬਰਾਦਰੀ ਰਹਿੰਦੀ ਸੀਗੀ, ਕਿਹੜੇ ਲੋਕ ਸੀਗੇ, ਉਹਨਾਂ ਦਾ ਕੀ ਕਿੱਤਾ ਸੀਗਾ, ਉਹਨਾਂ ਲੋਕਾਂ ਦੀ ਰੋਜ਼ਮਰਰਾ ਦੀ ਜ਼ਿੰਦਗੀ ਕਿਵੇਂ ਚੱਲਦੀ ਸੀਗੀ, ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਆਹ ਸਾਹਮਣੇ ਦੇਖੋ, ਇਹ ਇੱਕ ਓੰਕਾਰ ਸਤਨਾਮ ਵਾਹਿਗੁਰੂ ਗੁਰਦੁਆਰਾ ਚੌਂਕੜੀਆਂ, ਤਾਂ ਇਹ ਅੱਜ ਵੀ ਨਿਸ਼ਾਨ ਉਸ ਗੁਰੂ ਘਰ ਦਾ ਇੱਥੇ ਮੌਜੂਦ ਹੈ। ਹੁਣ ਸਾਡੇ ਨਾਲ ਕਰਮਵੀਰ ਬਾਈ ਹੈ, ਤਾਂ ਕੋਸ਼ਿਸ਼ ਅੱਜ ਕਰਮਵੀਰ ਬਾਈ ਤੋਂ ਕਰਦੇ ਹਾਂ ਕਿਉਂਕਿ ਇਹਨਾਂ ਨੂੰ ਇਹਦੇ ਇਹ ਪਿਛੋਕੜ ਦੇ ਬਾਰੇ ਸਾਰੀ ਜਾਣਕਾਰੀ ਹੈ, ਕਿਉਂਕਿ ਇਹ ਇੱਥੇ ਪਹਿਲਾਂ ਵੀ ਆ ਚੁੱਕੇ ਨੇ, ਤਾਂ ਇੱਥੋਂ ਦੇ ਵਸਨੀਕਾਂ ਦੇ ਨਾਲ ਵੀ ਇਹ ਗੱਲਬਾਤ ਕਰ ਚੁੱਕੇ ਨੇ, ਤਾਂ ਇਹਨਾਂ ਦੇ ਕੋਲ ਬੇਹੱਦ ਜਿਹੜੀ ਪਿੰਡ ਦੇ ਨਾਲ ਜੁੜੀ ਹੋਈ ਜਾਣਕਾਰੀ, ਸਾਰੀ ਗੱਲਬਾਤ ਕਰਾਂਗੇ। ਤਾਂ ਕਰਮਵੀਰ ਬਾਈ, ਪਹਿਲਾਂ ਤਾਂ ਤੇਰਾ ਧੰਨਵਾਦ ਬਾਈ, ਤੁਸੀਂ ਮਤਲਬ ਸਮਾਂ ਦਿੱਤਾ ਔਰ ਤੁਸੀਂ ਅੱਜ ਇੰਨੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਔਰ ਔਕੜਾਂ ਭਰੇ ਰਾਹ ਚੋਂ ਇੱਥੇ ਤੱਕ ਸਾਨੂੰ ਲੈ ਕੇ ਆਏ।
ਕੋਈ ਚੱਕਰ ਹੀ ਕੋਈ ਨਹੀਂ, ਕਿਉਂਕਿ ਅਸੀਂ ਲਾਸਟ ਵੀਡੀਓ ਜਦੋਂ ਅਸੀਂ ਬਣਾਈ ਸੀ ਤਾਂ ਤੁਹਾਡੇ ਨਾਲ ਪ੍ਰੋਮਿਸ ਸੀਗਾ ਕਿ ਇਸ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਜ਼ਰੂਰ ਕਰਾਉਣੇ ਆ। ਸੁਖਵਿੰਦਰ ਭਾਜੀ, ਮੈਂ ਸਭ ਤੋਂ ਪਹਿਲਾਂ
ਮੇਰਾ ਸਵਾਲ ਹੈ ਉਹ ਪਹਿਲਾਂ ਕਰਮਵੀਰ ਬਾਈ, ਜਦੋਂ ਆਪਾਂ ਅੱਜ ਆ ਕੇ ਨਿਸ਼ਾਨ ਸਾਹਿਬ ਦੇਖਿਆ, ਤੁਸੀਂ ਪਹਿਲਾਂ ਵੀ ਚਲੋ ਦੇਖ ਚੁੱਕੇ ਆ, ਪਰ ਜਦੋਂ ਆ ਕੇ ਇਹ ਨਿਸ਼ਾਨ ਸਾਹਿਬ ਦੇਖਿਆ ਤੁਹਾਡੇ ਮਨ 'ਚ ਕਿਸ ਤਰੀਕੇ ਦਾ ਵਲਵਲਾ ਸੀਗਾ, ਕਿਵੇਂ ਲੱਗਾ ਤੁਹਾਨੂੰ?
ਹਾਂ, ਹਾਂ, ਸੁਖਵਿੰਦਰ ਭਾਜੀ, ਜਦੋਂ ਬੰਦਾ ਆਪਣੀ ਮੰਜ਼ਿਲ ਸੋਚਦਾ ਨਾ, ਬੰਦੇ ਨੂੰ ਪਤਾ ਨਹੀਂ ਹੁੰਦਾ ਕਿ ਉੱਥੇ ਗੁਰਦੁਆਰਾ ਸਾਹਿਬ ਆ।
ਹਾਂ।
ਸਾਡੇ ਮਨ ਜਦੋਂ ਪਹਿਲੀ ਵਾਰੀ ਆਇਆ, ਉਦੋਂ ਵੀ ਇਹ ਸੋਚਿਆ ਯਾਰ ਉੱਥੇ ਜਾਣਾ ਆ, ਮਿਲੂਗਾ। ਅੰਕਲ ਨਾਲ ਸੀ ਪਿੰਡ ਦੇ, ਪੰਚੋ ਸਾਹਿਬ ਆ ਇੱਥੇ ਦੇ, ਫੌਜੀ ਆ, ਇਹ ਜੰਗਲ ਦੇ ਰਾਜੇ ਕਹਿ ਲਓ ਹੈਗੇ ਆ, ਕੱਲੀ ਕੱਲੀ ਗਲੀ ਪਤਾ ਆ।
ਹਾਂ।
ਜਦੋਂ ਆਏ ਤਾਂ ਮਨ ਨੂੰ ਸਕੂਨ ਬਹੁਤ ਮਿਲਿਆ ਕਿ ਆਪਣੀ ਮੰਜ਼ਿਲ ਤੇ ਪੁੱਜ ਗਏ।
ਹਾਂ।
ਸੁਖਵਿੰਦਰ ਭਾਜੀ, ਮੈਂ ਇੱਕ ਤੁਹਾਨੂੰ ਗੱਲ ਕਰਦਾ, ਇਹ ਵੀਡੀਓ ਮੇਰੇ ਬ੍ਰਦਰ ਨੇ ਕੈਨੇਡਾ ਦੇਖੀ।
ਅੱਛਾ।
ਮੈਨੂੰ ਉਹਨੂੰ ਫੋਨ ਕੀਤਾ, ਕਹਿੰਦਾ ਤੂੰ ਕੁਛ ਨੋਟ ਕੀਤਾ? ਮੈਂ ਕਿਹਾ ਨਹੀਂ ਭਾਜੀ। ਕਹਿੰਦਾ ਦੀਆਵਾਨ ਜੰਗਲ ਆ? ਮੈਂ ਕਿਹਾ ਹਾਂ। ਕਹਿੰਦਾ ਉੱਥੇ ਨਿਸ਼ਾਨ ਸਾਹਿਬ ਝੁਲਦਾ? ਮੈਂ ਕਿਹਾ ਬਿਲਕੁਲ ਝੁਲਦਾ। ਕਹਿੰਦਾ ਤੈਨੂੰ ਗੁਰੂ ਦੀ ਜਿਹੜੀ ਰਹਿਮਤ ਵਾ, ਉਹ ਇਸ ਬੂਟੇ ਤੇ ਦੇਖੋ ਭਾਜੀ।
ਹਾਂ, ਹਾਂ, ਬੜੀ ਹੈਰਾਨੀ ਦੀ ਗੱਲ ਹੈ।
ਭਾਜੀ, ਉਸ ਬੰਦੇ ਨੇ ਨੋਟ ਕੀਤਾ ਕਿ ਫੁੱਲ ਅੱਜ ਵੀ ਖਿਲੇ ਹੋਏ ਆ।
ਬਿਲਕੁਲ, ਹਾਂ।
ਚਾਹੇ ਕੋਈ ਨਹੀਂ ਹੈਗਾ ਇੱਥੇ, ਇਹਨੂੰ ਨਾ ਇਸ ਬੂਟੇ ਨੂੰ ਕੋਈ ਕੁਛ ਨਹੀਂ ਹੈਗਾ।
ਪਾਣੀ ਦਾ ਸਾਧਨ ਹੈ, ਔਰ ਸਭ ਤੋਂ ਉੱਚਾ ਹੈ ਚੋਟੀ ਦੇ ਉੱਤੇ।
ਚੋਟੀ ਦੇ ਉੱਪਰ।
ਆਲੇ ਦੁਆਲੇ ਦਰਖਤ ਸੁੱਕੇ ਨੇ ਇਹਦੇ।
ਉਸ ਬੰਦੇ ਨੇ ਇਹ ਨੋਟ ਕੀਤਾ ਕਿ ਅੱਜ ਵੀ ਫੁੱਲ ਖਿੜੇ ਆ ਗੁਰੂ ਦੀ ਨਗਰੀ ਦੇ ਵਿੱਚ।
ਹਾਂ।
ਇਹ ਭਾਜੀ ਰਾਮਗੜ੍ਹੀਆਂ ਜਿਹੜੇ ਕੇਸਧਾਰੀ ਸਿੰਘ ਸੀਗੇ ਨਾ, ਇਹ ਉਹਨਾਂ ਦਾ ਮੁਹੱਲਾ ਹੁੰਦਾ ਸੀ।
ਅੱਛਾ।
ਜੋ ਸਾਨੂੰ ਪਿੰਡ ਵਾਸੀਆਂ ਨੇ ਦੱਸਿਆ। ਜਦੋਂ ਡੈਮ ਦੀ ਉਸਾਰੀ ਹੋਈ, ਅਸੀਂ ਪਹਿਲਾਂ ਵੀ ਗੱਲ ਕੀਤੀ ਸੀ, ਜਿੰਨੇ ਕੇਸਧਾਰੀ ਸਿੰਘ ਸੀਗੇ ਜਾਂ ਜਿੰਨੇ ਕੇਸਧਾਰੀ ਰਾਮਗੜ੍ਹੀਏ ਪਰਿਵਾਰ ਸੀਗੇ, ਉਹ ਸਾਰੇ ਇੱਥੇ ਰਹਿੰਦੇ ਹੁੰਦੇ ਸੀ।
ਅੱਛਾ।
ਤਕਰੀਬਨ ਉੱਪਰ ਜੇ ਆਪਾਂ ਜਾਵਾਂਗੇ ਤੇ 40 ਤੋਂ 50 ਘਰ ਸੀਗੇ।
ਠੀਕ ਹੈ।
ਮੁਹੱਲਾ ਸੀ ਇੱਕ ਪ੍ਰੋਪਰ ਤੌਰ ਤੇ। ਉਦੋਂ ਜਦੋਂ ਇਹ ਮੇਂਗਰੋਵਾਲ ਦਾ ਮੁਹੱਲਾ ਚੌਂਕੜੀਆਂ ਪੈਂਦਾ, ਅਲੱਗ-ਅਲੱਗ ਮੁਹੱਲੇ, ਸੱਤ-ਅੱਠ ਮੁਹੱਲੇ ਹੋਰ ਵੀ ਆ ਜਿਹੜੇ ਉੱਜੜ ਚੁੱਕੇ ਆ, ਖੰਡਰ ਬਣ ਚੁੱਕੇ ਆ, ਉਹਨਾਂ ਚੋਂ ਇੱਕ ਇਹ ਸੀਗਾ। ਜਦੋਂ ਡੈਮ ਦੀ ਉਸਾਰੀ ਹੋਈ ਤਾਂ ਇਹ ਰਾਹੇ ਬੰਦ ਹੋ ਗਏ।
ਅੱਛਾ।
ਸਰਕਾਰ ਵੱਲੋਂ ਕਿਹਾ ਗਿਆ ਕਿ ਤੁਸੀਂ ਇਹ ਇਲਾਕੇ ਛੱਡ ਦਿਓ। ਅਸੀਂ ਇਹ ਨਹੀਂ ਕਹਿੰਦੇ ਕਿ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ।
ਹਾਂ, ਹਾਂ।
ਸਰਕਾਰ ਨੇ ਪਿੰਡ 'ਚ ਥਾਵਾਂ ਦਿੱਤੀਆਂ, ਪੈਸੇ ਮੁਆਵਜ਼ਾ ਦਿੱਤਾ ਜਿੰਨਾ ਬਣਦਾ ਸੀਗਾ।
ਅੱਛਾ। ਹਾਂ।
ਤਾਂ ਲੋਕਾਂ ਨੇ ਆਪ ਥੱਲੇ ਆ ਕੇ ਆਪਣਾ ਘਰ ਵਸਾ ਲਏ।
ਘਰ ਵਸਾ ਲਏ।
ਹੁਣ ਇੱਥੇ ਹਰੇਕ ਵਿਸਾਖੀ ਵਾਲੇ ਦਿਨ, ਮੈਨੂੰ ਨਹੀਂ ਪਤਾ ਸੀ, ਮੈਨੂੰ ਵੀ ਅੰਕਲ ਜੀ ਨੇ ਦੱਸਿਆ ਸੀਗਾ ਕਿ ਵਿਸਾਖੀ ਵਾਲੇ ਦਿਨ, ਮੈਂ ਵਿਸਾਖੀ ਤੋਂ 15 ਕੁ ਦਿਨ ਪਹਿਲਾਂ ਆਇਆ ਸੀ ਇੱਥੇ।
ਅੱਛਾ।
ਕਿ ਇੱਥੇ ਨਿਸ਼ਾਨ ਸਾਹਿਬ ਝੂਲਦਾ ਆ।
ਅੱਛਾ।
ਆਉਂਦੇ ਆ, ਲੰਗਰ ਲਾਉਂਦੇ ਆ, 2 ਦਿਨ ਲੰਗਰ ਲੱਗਦਾ ਆ ਤੇ ਸਾਫ਼ ਸਫਾਈ ਹੁੰਦੀ ਆ, ਲੋਕ ਇੱਥੇ ਆਪਣੇ ਘਰਾਂ ਨੂੰ ਦੇਖਣ ਵੀ ਆਉਂਦੇ ਆ।
ਅੱਛਾ।
ਤੇ ਹੋਰ ਪਰਿਵਾਰ ਜਿਹੜੇ ਕੋਈ ਹੁਸ਼ਿਆਰਪੁਰ ਚਲ ਗਿਆ ਜਾਂ ਕਿਤੇ ਮੇਂਗਰੋਵਾਲ ਰਹਿੰਦਾ ਆ, ਵਿੱਚ ਵਿੱਚ ਕਦੇ ਆਪਣੇ ਘਰਾਂ 'ਚ ਆਉਂਦੇ ਰਹਿੰਦੇ ਆ।
ਹਾਂ, ਆਪਾਂ ਜਿਵੇਂ ਕਰਮਵੀਰ ਬਾਈ ਦੇਖ ਰਹੇ ਹਾਂ, ਗੁਰੂ ਘਰ ਦੀ ਆਪਾਂ ਇਮਾਰਤ ਵੀ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਈ ਜਾ ਰਹੇ ਹਾਂ।
ਜੀ।
ਇਸ ਇਮਾਰਤ ਦੇ ਵਿੱਚ ਜਦੋਂ ਫਿਰ ਉਹ ਕੁਝ ਦੱਸਦੇ ਆ, ਜਦੋਂ ਲੰਗਰ ਲਗਾਇਆ ਜਾਂਦਾ, ਇੱਥੇ ਪਾਠ ਵੀ ਕਰਕੇ ਜਾਂਦੇ ਆ?
ਬਿਲਕੁਲ ਭਾਜੀ।
ਬੇਸ਼ੱਕ ਮੈਨੂੰ ਲੱਗਦਾ ਸੁਖਮਨੀ ਸਾਹਿਬ ਦਾ ਪਾਠ ਤਾਂ ਜ਼ਰੂਰ ਜਾਂ ਜਪਜੀ ਸਾਹਿਬ ਦਾ ਪਾਠ ਤਾਂ ਜ਼ਰੂਰ ਕਰਕੇ ਜਾਂਦੇ ਹੋਣਗੇ।
ਇਹ ਜਦੋਂ ਹੁਣ ਤਾਂ ਜਿੰਦਾ ਲੱਗ ਚੁੱਕਾ ਆ।
ਹਾਂ।
ਜਦੋਂ ਮੈਂ ਲਾਸਟ ਟਾਈਮ ਆਇਆ ਸੀ ਨਾ, ਇਹ ਦਰਵਾਜ਼ੇ ਨੂੰ ਜਿੰਦਾ ਨਹੀਂ ਸੀਗਾ।
ਅੱਛਾ।
ਇਹ ਖੁੱਲ੍ਹਾ ਸੀਗਾ।
ਅੱਛਾ।
ਤੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥ ਸਾਹਿਬ ਰੱਖੇ ਹੁੰਦੇ ਆ, ਉਹਨਾਂ ਦੀ ਇੱਕ ਪੋਜੀਸ਼ਨ ਬਣਾਈ ਵੀ ਹੁੰਦੀ ਆ।
ਹਾਂ, ਹਾਂ। ਹਾਂ।
ਉਹ ਬਿਲਕੁਲ ਇਸ ਕਮਰੇ ਦੇ ਅੰਦਰ ਇੱਕ ਫਰਸ਼ ਦੇ ਤੌਰ ਤੇ ਬਣਾਈ ਗਈ ਆ।
ਅੱਛਾ।
ਤੇ ਉਹਦੇ ਉੱਪਰ ਸਰੂਪ ਰੱਖਦੇ ਸੀਗੇ।
ਅੱਛਾ।
ਕਿ ਇੱਥੇ ਲੋਕ ਜਿੱਦਾਂ ਆਪਣਾ ਗੁਰਦੁਆਰਾ ਸਾਹਿਬ ਬਣਾਇਆ ਹੁੰਦਾ ਸੀਗਾ, ਪ੍ਰੋਪਰ ਤੌਰ ਤੇ ਉੱਧਰ ਸਾਰਾ ਅੰਦਰ ਸਿਸਟਮ ਉਸ ਹਿਸਾਬ ਦੇ ਨਾਲ ਆ ਜਿੱਦਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ ਆ।
ਹਾਂ। ਹਾਂ।
ਉਹੀ ਪਦਵੀ, ਉਹੀ ਸਥਾਨ ਉੱਚਾ, ਜਿੱਦਾਂ ਆਪਾਂ ਦੇਖਦੇ ਹਾਂ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਗ੍ਰੰਥ ਸਾਹਿਬ ਨੂੰ ਉਚਾਈ ਤੇ ਰੱਖਿਆ, ਸੇਮ ਅੰਦਰ ਬਿਲਕੁਲ ਉਸੇ ਤਰ੍ਹਾਂ ਬਣਿਆ ਆ।
ਹਾਂ। ਥੜਾ ਸਾਹਿਬ ਅੰਦਰ ਇਸੇ ਤਰੀਕੇ ਨਾਲ ਬਣਿਆ।
ਹੁਣ ਥੋੜ੍ਹਾ ਜਿੰਦਾ ਲੱਗਾ ਹੋਇਆ ਸ਼ਾਇਦ, ਤਾਂ ਕਰਕੇ ਅਸੀਂ ਜਾ ਨਹੀਂ ਸਕਦੇ, ਲੌਕ ਕੀਤਾ ਹੋਇਆ ਆ।
ਹਾਂ। ਹਾਂ।
ਪਹਿਲਾਂ ਬਹੁਤ ਵਧੀਆ ਅੰਦਰ ਆਪਾਂ ਦੇਖ ਸਕਦੇ ਸੀਗੇ। ਤੁਸੀਂ ਦੇਖ ਲਓ ਭਾਜੀ, ਇਮਾਰਤ ਹਜੇ ਤੱਕ ਵੀ ਖੜ੍ਹੀ ਆ ਨਾ।
ਕਿ
ਦੇਖੋ, ਇੱਥੋਂ ਦੀ ਥੋੜ੍ਹੀ ਜਿਹੀ ਕੋਸ਼ਿਸ਼ ਮੈਂ ਕਰਦਾ ਤੁਹਾਨੂੰ ਅੰਦਰਲਾ ਤਸਵੀਰ ਦਿਖਾਉਣ ਦੀ, ਪਰ ਥੋੜ੍ਹੀ ਮੁਸ਼ਕਲ ਹੈ।
ਮੁਸ਼ਕਲ ਆ, ਬਿਲਕੁਲ।
ਥੋੜ੍ਹਾ ਮੁਸ਼ਕਲ ਹੈ। ਚਲੋ, ਇਹ ਸੇਫਟੀ ਮੈਨੂੰ ਲੱਗਦਾ ਹੋਣੀ ਵੀ ਚਾਹੀਦੀ ਹੈ।
ਬਿਲਕੁਲ ਜੀ।
ਕਿਉਂਕਿ ਕਿਤੇ ਕੋਈ ਇਹਦਾ ਗਲਤ ਇਸਤੇਮਾਲ ਜਿਹੜਾ ਮੈਨੂੰ ਲੱਗਦਾ ਉਹ ਨਾ ਹੋ ਸਕੇ। ਅੱਛਾ, ਤੇ ਉਹ ਰਾਮਗੜ੍ਹੀਆ ਭਾਈਚਾਰਾ ਅੱਜ ਵੀ ਕਰਮਵੀਰ ਬਾਈ ਇੱਥੇ ਆਉਂਦਾ ਹੈ?
ਬਿਲਕੁਲ ਭਾਜੀ, ਇਹ ਉਹਨਾਂ ਦੇ ਪਰਿਵਾਰਾਂ ਵੱਲੋਂ ਹੀ ਇੱਥੇ ਲੰਗਰ ਲਗਾਇਆ ਜਾਂਦਾ ਆ।
ਅੱਛਾ।
ਉਹਨਾਂ ਦੇ ਪਰਿਵਾਰਾਂ ਵੱਲੋਂ ਹੀ ਨਿਸ਼ਾਨ ਸਾਹਿਬ ਜਿਹੜਾ ਝੁਲਾਇਆ ਜਾਂਦਾ, ਜਿਹੜਾ ਨਵਾਂ, ਇਹ ਜੋ ਚੋਲਾ ਸਾਹਿਬ ਤੁਸੀਂ ਕਹਿੰਦੇ ਹੋ, ਇਹ ਇੱਥੇ ਉਹੀ ਬਦਲਦੇ ਹਰੇਕ ਸਾਲ ਆ ਕੇ।
ਅੱਛਾ।
ਉਹਨਾਂ ਦੀ ਡਿਊਟੀ ਲੱਗੀ ਹੋਈ ਆ ਗੁਰੂ ਸਾਹਿਬ ਵੱਲੋਂ।
ਅੱਛਾ।
ਜੀ।
ਉਹ ਸੰਗਤ ਆਉਣੀ ਆਉਣੀ ਹੈ।
ਆਉਣੀ ਆਉਣੀ।
ਅੱਛਾ, ਕੁਝ ਦੱਸਦੇ ਆ ਵੀ ਕਿੰਨੇ ਕੁ ਲੋਕ ਇੱਥੇ ਰਹਿੰਦੇ ਸੀਗੇ?
ਤਕਰੀਬਨ ਜੋ ਇੱਥੇ ਦੇ ਅੰਕਲ ਦੱਸਦੇ ਹੁੰਦੇ ਸੀ, ਜਿਹੜੀ ਬੋਟ ਸੀ, ਉਹ 140 ਤੋਂ 50 ਜਾਣੇ ਦੀ ਬੋਟ ਸੀ ਇੱਥੇ।
ਹਾਂ। ਅੱਛਾ।
40 ਤੋਂ 50 ਘਰ ਸੀਗੇ ਭਾਜੀ। ਤੇ ਓਬਵੀਅਸ ਆ ਬੋਟ 3-3, 4-4 ਫੁੱਟ।
ਭਰਾਵਾ। ਤਾਂ ਗੁਰੂ ਘਰ ਦੇ ਤੁਸੀਂ ਦਰਸ਼ਨ ਕੀਤੇ, ਅੱਜ ਵੀ ਨਿਸ਼ਾਨ ਸਾਹਿਬ ਝੂਲ ਰਿਹਾ। ਤਾਂ ਇਹ ਉਹ ਘਰ ਸੀਗੇ, ਇੱਥੇ ਉਹ ਸਿੱਖ ਰਹਿੰਦੇ ਸੀਗੇ ਜਿਨ੍ਹਾਂ ਦੇ ਵੱਲੋਂ ਉਸ ਗੁਰੂ ਘਰ ਦੀ ਸੇਵਾ ਕੀਤੀ ਜਾਂਦੀ ਸੀ। ਉੱਥੇ ਸਾਰਾ ਜਿਹੜੇ ਆ ਪ੍ਰਬੰਧ ਚਲਾਏ ਜਾਂਦੇ ਸੀਗੇ, ਅੱਜ ਵੀ ਕੀਤੀ ਜਾਂਦੀ ਹੈ। ਹਰ ਵਿਸਾਖੀ ਦੇ ਉੱਤੇ ਉਹ ਸੰਗਤ ਆਉਂਦੀ ਹੈ, ਸਿੱਖ ਆਉਂਦੇ ਆ, ਉਹਨਾਂ ਦੇ ਪਰਿਵਾਰ ਆਉਂਦੇ ਆ ਤੇ ਇੱਥੇ ਲੰਗਰ ਦੀ ਜਿਹੜੀ ਹੈ ਸੇਵਾ ਚਲਾ ਕੇ ਜਾਂਦੇ ਆ। ਔਰ ਦੇਖੋ, ਇਹ ਕਿੰਨੇ ਖੂਬਸੂਰਤ ਕਿਸੇ ਸਮੇਂ ਘਰ, ਕਿੰਨਾ ਖੂਬਸੂਰਤ ਇਹ ਪਿੰਡ ਹੋਊਗਾ। ਔਰ ਅੱਜ ਇਹ ਪਿੰਡ ਪੂਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਹੋ ਚੁੱਕਿਆ ਹੈ। ਔਰ ਇੰਨੀਆਂ ਸੋਹਣੀਆਂ ਇਮਾਰਤਾਂ ਬਣਾਈਆਂ ਗਈਆਂ ਸੀ ਇੰਨੇ ਉੱਚੇ ਪਹਾੜ ਦੇ ਉੱਤੇ ਕਿ ਮੈਂ ਤੁਹਾਨੂੰ ਸਾਹਮਣੇ ਇੱਕ ਬਿਲਡਿੰਗ ਦਿਖਾਊਂਗਾ, ਇਮਾਰਤ ਦਿਖਾਊਂਗਾ। ਉਹ ਡਬਲ ਸਟੋਰੀ ਇਮਾਰਤ ਸੀਗੀ ਔਰ ਪੱਥਰ ਦੇ ਜਿਹੜੀਆਂ ਤਰਾਸ਼ ਕੇ ਇੱਟਾਂ ਬਣਦੀਆਂ ਨੇ, ਉਹਨਾਂ ਦੇ ਨਾਲ ਇਹ ਘਰ ਬਣੇ ਸੀਗੇ। ਅੱਜ ਇਹ ਬਿਲਕੁਲ ਢਹਿ ਢੇਰੀ ਹੋ ਚੁੱਕੇ ਨੇ, ਖੰਡਰ ਬਣ ਚੁੱਕੇ ਨੇ। ਅੱਛਾ, ਕਰਮ ਬਾਈ, ਇਹ ਕਿੰਨਾ ਕੁ ਸਮਾਂ ਤੁਹਾਨੂੰ ਲੱਗਦਾ ਹੈ, ਕਦੋਂ ਕੁ ਤੋਂ ਇਹ ਜਦੋਂ ਫਿਰ?
ਤਕਰੀਬਨ 78 ਦੇ ਡੈਮ ਬਣਿਆ, 78 ਤੋਂ ਬਾਅਦ ਇੱਧਰ। ਤੁਸੀਂ ਇੱਧਰ ਆਓ, ਤੁਹਾਨੂੰ ਮੈਂ ਜੋ ਚੀਜ਼ ਦਿਖਾਉਣੀ ਆ, ਜੋ ਇਹਨਾਂ ਸਿੰਘਾਂ ਦੀ ਕਹਦੇ ਉਹ ਕਲਾ ਸੀ। ਤੁਸੀਂ ਮੈਨੂੰ ਦੱਸ ਦਿਓ ਕਿ ਜਿਹੜੇ ਆਹ ਫੁੱਲ ਬਣੇ ਆ, ਆਹ ਡਿਜ਼ਾਈਨ ਬਣੇ ਆ, ਹੈਂ?
ਹਾਂ। ਬਿਲਕੁਲ।
ਇਹ ਦੱਸੋ, ਇਹ ਹੱਥੀਂ ਕਿਰਤ ਕੀਤੀ ਹੋਊ ਆ?
ਇਹ ਹੱਥੀਂ ਜਿਹੜੇ ਡਿਜ਼ਾਈਨ ਬਣੇ ਨੇ।
ਹਾਂ।
ਔਰ ਤੁਸੀਂ ਦੇਖੋ ਕਿ ਕਿੰਨੇ ਉਦੋਂ ਖੂਬਸੂਰਤ ਘਰ ਹੋਣਗੇ। ਸਾਰਾ ਇਹਦੇ ਵਿੱਚ ਦੇਖੋ ਜੀ, ਖਾਸ ਗੱਲ ਹੈ ਵੀ ਲੱਕੜ ਦਾ ਕੰਮ ਨਹੀਂ ਹੋਇਆ। ਚੁਗਾਠਾਂ ਜਿਹੜੀਆਂ ਬਣਾਈਆਂ, ਜੋ ਇਹ ਡਿਜ਼ਾਈਨਿੰਗ ਕੀਤੀ, ਸਾਰੀ ਦੀ ਸਾਰੀ ਪੱਥਰ ਦੀ ਹੈ।
ਪੱਥਰ ਦੀ। ਪੱਥਰ ਦੀ।
ਇਹਦੇ ਵਿੱਚ ਕਿਤੇ ਵੀ ਲੱਕੜ ਨਹੀਂ ਵਰਤੀ ਗਈ ਔਰ ਇਹ ਕਿੰਨੇ ਮਜ਼ਬੂਤ ਹੈ। ਬੇਸ਼ੱਕ ਇਹ ਅੱਜ ਖੰਡਰ ਬਣ ਗਏ ਨੇ, ਪਰ ਆਪਣੇ ਆਪ ਦੇ ਵਿੱਚ ਇਹ ਨਿਸ਼ਾਨੀਆਂ ਜਿਹੜੀਆਂ ਨੇ ਉਹ ਮੂੰਹੋਂ ਬੋਲ ਰਹੀਆਂ ਨੇ। ਔਰ ਖੂਬਸੂਰਤੀ ਦੇਖੋ, ਕਿਹੜੀਆਂ ਸਦੀਆਂ ਦੇ ਵਿੱਚ ਇਹ ਫੁੱਲ ਬੂਟੇ ਪਾਏ ਹੋਣਗੇ, ਅੱਜ ਵੀ ਉੱਕਰੇ ਪਏ ਨੇ। ਕਿੰਨੀ ਮਜ਼ਬੂਤੀ ਇਹਨਾਂ ਦੇ ਵਿੱਚ ਹੋਵੇਗੀ, ਤੁਸੀਂ ਇਹਨਾਂ ਇਮਾਰਤਾਂ ਤੋਂ ਅੰਦਾਜ਼ਾ ਉਹ ਪੂਰਾ ਲਗਾ ਸਕਦੇ ਹੋ। ਦੇਖੋ, ਇਹ ਕਿੱਡਾ ਖੂਬਸੂਰਤ ਘਰ ਹੋਊਗਾ ਕਿਸੇ ਸਮੇਂ। ਔਰ ਸਾਹਮਣੇ ਦੀ ਜਿਹੜੀ ਇਮਾਰਤ ਹੈ, ਜਿਹੜੀ ਸਭ ਤੋਂ ਮੈਨੂੰ ਹੈਰਾਨੀ ਹੁੰਦੀ ਹੈ ਕਰਮ ਬਾਈ, ਉਹ ਡਬਲ ਸਟੋਰੀ ਘਰ ਬਣਾਇਆ ਸੀਗਾ ਯਾਰ ਇੱਥੇ ਕਿਸੇ ਨੇ।
ਬਾਈ, ਡਬਲ ਦਾ ਵੀ ਟ੍ਰਿਪਲ ਸੀ ਇਹ। ਤੁਸੀਂ ਦੇਖ ਲਓ, ਉੱਪਰ ਵੀ ਬਿਲਡਿੰਗ ਸੀ।
ਉੱਪਰ ਵੀ ਹੈਗੀ ਹੈ।
ਹਾਂ।
ਤੇ ਜਿਹੜੇ ਇਹ ਘਰ ਸੀਗੇ ਨਾ, ਇਹ ਸਾਰੇ ਕਹਿੰਦੇ ਅੰਡਰਗਰਾਉਂਡ ਸੀ, ਥੱਲੇ ਸੀ ਇਹਨਾਂ ਦੀਆਂ।
ਅੱਛਾ।
ਹਾਂ।
ਘਰ ਪਹਾੜ ਦੇ ਵਿੱਚ ਅੰਡਰਗਰਾਉਂਡ ਸੀਗੇ।
ਹਾਂ।
ਔਰ ਉੱਪਰ ਇਹ ਇਮਾਰਤਾਂ ਥੋੜ੍ਹੀਆਂ ਇਹਨਾਂ ਨੇ ਚੱਕੀਆਂ ਸੀਗੀਆਂ।
ਬਿਲਕੁਲ।
ਔਰ ਇਹ ਦਰਖਤ ਵੀ ਬਹੁਤ ਪੁਰਾਣੇ ਹੋਣਗੇ ਕਰਨ ਬਾਈ।
ਬਹੁਤ ਜ਼ਿਆਦਾ ਬਾਈ, ਜਿਸ ਹਿਸਾਬ ਦੀ ਤੁਸੀਂ ਬਿਲਡਿੰਗ ਦੇਖੋ, ਸਿਰਫ ਕੰਧਾਂ ਡਿੱਗੀਆਂ, ਹੌਲੀ ਹੌਲੀ ਡਿੱਗ ਰਹੀਆਂ। ਚੂਨੇ।
ਇਹ 9 ਇੰਚੀ ਕੰਧ ਨਹੀਂ ਹੈ ਇਹ?
ਨਹੀਂ, ਇਹ 9 ਇੰਚੀ ਕੰਧ ਨਹੀਂ ਹੈ।
ਮੈਨੂੰ ਲੱਗਦਾ 18-18 ਇੰਚੀ ਕੰਧ ਹੋਊ।
ਬਿਲਕੁਲ, ਤਿੰਨ ਤਿੰਨ ਇੱਟਾਂ ਇਕੱਠੀਆਂ ਲਾਈਆਂ ਹੋਈਆਂ ਆ, ਚਾਰ ਚਾਰ ਇੱਟਾਂ। ਤੇ ਇੱਟਾਂ ਵੀ ਨਹੀਂ, ਇਹ ਪਹਾੜ ਦੇ ਪੱਥਰ ਕੱਟ ਕੇ ਉਹ ਚੀਜ਼ਾਂ ਬਣੀਆਂ ਹੋਈਆਂ ਆ ਜੋ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਆ। ਇਹ ਸਿੰਘਾਂ ਦੀ ਨਗਰੀ ਸੀਗੀ। ਇੱਕ ਮੈਂ ਬਹੁਤ ਸੋਹਣਾ ਵਿਊ ਆ ਦਿਖਾਊਂਗਾ ਇੱਧਰ ਦਰਸ਼ਕਾਂ ਨੂੰ ਕਿ ਜਦੋਂ ਉਹ ਇੱਥੇ ਰਹਿੰਦੇ ਸੀਗੇ ਬਾਈ, ਆਹ ਨਜ਼ਾਰਾ ਤਾਂ ਨਹੀਂ ਕਿਸੇ ਨੇ ਦੇਖਿਆ ਹੋਣਾ। ਇਹ ਬਾਲਕਨੀ ਤਾਂ ਕਿਸੇ ਨੇ ਵੀ ਨਹੀਂ ਦੇਖੀ ਹੋਣੀ ਲੋਕੀ। ਹਾਂ, ਇੱਦਾਂ ਦੀ ਬਾਲਕਨੀ ਤਾਂ ਬਾਈ ਜੀ ਹੋਟਲ 'ਚ ਵੀ ਨਹੀਂ ਤੁਸੀਂ ਦੇਖ ਸਕਦੇ। ਉਹ ਵੀ ਇੰਨੀ ਕੋਲੋਂ ਨਹੀਂ ਸੀ, ਉਹ ਜੰਨਤ ਦੇ ਵਿੱਚ ਰਹਿੰਦੇ ਸੀ। ਤੇ ਉਹ ਜੰਨਤ ਇਹ ਕਿੰਨੀ ਕੁ ਵਧੀਆ ਸੀ ਸੁਖਵਿੰਦਰ ਬਾਈ, ਕੋਈ ਦੱਸ ਨਹੀਂ ਸਕਦਾ। ਇਹ ਲਫ਼ਜ਼ਾਂ ਦੇ ਵਿੱਚ ਵਰਡ ਨਹੀਂ ਹੈਗੇ ਸਾਡੇ ਤੋਂ, ਉਹ ਸ਼ਬਦ ਨਹੀਂ ਹੈਗੇ, ਬਿਆਨ ਨਹੀਂ ਕਰ ਸਕਦੇ ਕਿ ਅਸੀਂ ਕਿਸ ਦੁਨੀਆ ਦੇ ਵਿੱਚ ਆ।
ਦੇਖੋ, ਆਹ ਦੇਖੋ, ਹੁਣ ਆਹ ਪੌੜੀ ਚੜ੍ਹੀ ਕਿਸੇ ਨੇ।
ਬਿਲਕੁਲ, ਇਹ ਪੌੜੀ ਚੜ੍ਹੀ ਆ ਉੱਪਰ ਮੰਜ਼ਿਲ ਨੂੰ।
ਉੱਪਰਲੀ ਮੰਜ਼ਿਲ ਨੂੰ।
ਹਾਂ।
ਇਹਦੇ ਉੱਤੇ ਮੰਜ਼ਿਲ ਹੋਊਗੀ ਕਿਸੇ ਸਮੇਂ। ਔਰ ਬਈ ਰਿਕੁਐਸਟ ਹੈ, ਇਕੱਲੇ ਕਦੇ ਨਾ ਆਇਓ ਇੱਧਰ। ਜੋ ਇੱਥੋਂ ਫੀਲ ਕਰ ਰਹੇ ਆ, ਮਹਿਸੂਸ ਕਰ ਰਹੇ ਆ, ਹਾਂ, ਉਹਦੇ ਵਿੱਚ ਡਰ ਤੇ ਸਹਿਮ ਜ਼ਰੂਰ ਹੈਗਾ।
ਕਿਉਂਕਿ ਹੋ ਸਕਦਾ ਅੰਦਰ ਜਾਨਵਰ ਬੈਠਾ ਹੋਵੇ, ਹੋ ਸਕਦਾ ਅੰਦਰ ਕੋਈ ਪੰਛੀ ਹੋਵੇ, ਕਿਉਂਕਿ ਨਾਰਮਲ ਤੇਂਦੂਆ ਇੱਧਰ, ਬਾਘ ਨਾਰਮਲ ਆ, ਸਾਂਭਰ ਨਾਰਮਲ ਆ। ਕਿਉਂਕਿ ਆਵਾਜ਼ ਅਸੀਂ ਜ਼ਰੂਰ ਬੋਲ ਰਹੇ ਹਾਂ, ਪਰ ਪੁਸ਼ਟੀ ਅਸੀਂ ਵੀ ਨਹੀਂ ਕਰਦੇ ਕਿ ਜਾਨਵਰ, ਕਿਉਂਕਿ ਗਰਮੀ ਦਾ ਮੌਸਮ ਆ, ਜਾਨਵਰ ਨੂੰ ਵੀ ਛਾਂ ਚਾਹੀਦੀ ਆ, ਉਹਨੂੰ ਵੀ ਇਕਾਂਤ ਚਾਹੀਦਾ ਆ। ਤਾਂ ਕਰਕੇ ਇਹ ਰਸਤਿਆਂ ਤੇ ਆਉਣਾ ਬਹੁਤ ਮੁਸ਼ਕਿਲ ਆ। ਤੁਸੀਂ ਵੀ ਜੇ ਆਉਣਾ ਆ, ਪਿੰਡ ਵਾਸੀਆਂ ਤੋਂ ਪੁੱਛ ਕੇ ਨਾਲ ਆਉਣਾ ਆ।
ਬੰਦੇ ਨੂੰ ਜ਼ਰੂਰ ਨਾਲ ਲੈ ਕੇ
ਤੇ ਸੁਖਵਿੰਦਰ, ਅੱਗੇ ਚੱਲਦੇ ਚਲੋ ਆਪਾਂ। ਅੱਗੇ ਵੀ ਤਕਰੀਬਨ 10-12 ਘਰ ਹੋਰ ਵੀ ਆ। ਇਹ ਘਰ ਖਤਮ ਨਹੀਂ ਹੁੰਦੇ। ਇਸ ਬਿਲਡਿੰਗ ਤੋਂ ਅੱਗੇ ਵੀ ਘਰ ਸੀਗੇ, ਇਹ ਤੋਂ ਸੱਜੇ ਪਾਸੇ ਵੀ ਘਰ ਸੀਗੇ, ਇਹ ਤੋਂ ਖੱਬੇ ਪਾਸੇ ਵੀ ਘਰ ਸੀ। ਬਿਲਕੁਲ ਸੁਖਵਿੰਦਰ ਬਾਈ, ਬਾਹਰੋਂ ਲੱਗਦਾ ਕਿ ਖਰੇ ਚਾਰ ਘਰ ਵਾ, ਪਰ ਜਦੋਂ ਤੁਸੀਂ ਮੁਹੱਲੇ ਦੇ ਅੰਦਰ ਆ ਜਾਂਦੇ ਆ ਨਾ, ਹਾਂ, ਪੂਰਾ ਮੁਹੱਲਾ ਸੀ।
ਇਹ ਪੂਰਾ ਮੁਹੱਲਾ ਸੀ।
ਤੇ ਇਹ ਮੁਹੱਲਾ ਅਜਿਹਾ ਮੁਹੱਲਾ ਸੀ, ਸ਼ਾਇਦ ਕੇਸਧਾਰੀ ਸਿੰਘਾਂ ਵੱਲੋਂ ਇਕੱਲਾ ਮਿੰਗਰੋਵਾਲ ਦਾ ਇਹ ਮੁਹੱਲਾ ਸੀ ਜਿਹੜਾ ਪੂਰਾ ਡਿਵੈਲਪ ਸੀਗਾ। ਜੇ ਕਿਉਂਕਿ ਇਹਨਾਂ ਆਪ ਮਿਸਤਰੀ ਸੀਗੇ।
ਦੇਖੋ, ਖਾਸ ਗੱਲ ਇੱਥੇ ਸਲੇਟਾਂ ਵਾਲੇ ਘਰ ਨਹੀਂ ਲੱਭੇ ਆਪਾਂ।
ਹਾਂ, ਇਹ ਸਲੇਟਾਂ ਵਾਲੇ, ਕਿਉਂਕਿ ਇਹ ਸੁਖਵਿੰਦਰ ਬਾਈ, ਇਹ ਬੰਦੇ ਆ ਇਹ ਪੱਕੇ ਘਰ ਸੀਗੇ।
ਬਣਾਏ ਸੀ ਇਹਨਾਂ ਨੇ ਪੱਕੇ।
ਦੇਖੋ ਤੁਸੀਂ, ਤੁਹਾਨੂੰ ਪਿੱਛੋਂ ਇਦਾਂ ਲੱਗਾ ਕਿ ਖਰੇ ਆ ਲਾਸਟ ਬਿਲਡਿੰਗ ਆ ਨਾ।
ਮੈਨੂੰ ਵੀ ਐਂ ਲੱਗਾ ਸੀਗਾ ਵੀ
ਇਹ ਲਾਸਟ ਬਿਲਡਿੰਗ ਆ, ਪਰ ਇੱਥੋਂ ਤਕਰੀਬਨ ਹਜੇ ਤੱਕ ਵੀ 10-12 ਘਰ ਆ ਹੋਰ ਅੱਗੇ ਆ।
ਹਾਂ, ਤਾਂ ਇਹ ਤੁਸੀਂ ਉਜੜਿਆ ਪਿੰਡ, ਆਪਾਂ ਸ਼ਬਦ ਉਜੜਿਆ ਜਦੋਂ ਸ਼ਬਦ ਬੋਲਦੇ ਆ ਨਾ, ਉਹ ਇੱਕ ਵਾਰੀ ਦਿਲ ਨੂੰ ਧਰੂ ਪੈਂਦੀ ਹੈ।
ਧਰੂ ਪੈਂਦੀ ਹੈ।
ਕਿੰਨੀ ਮਿਹਨਤ ਮੁਸ਼ੱਕਤ ਦੇ ਨਾਲ, ਕਿੰਨੇ ਚਾਅ ਦੇ ਨਾਲ ਇਹਨਾਂ ਘਰਾਂ ਨੂੰ ਉਦੋਂ ਸਿੰਘਾਂ ਨੇ ਬਣਾਇਆ ਹੋਊਗਾ। ਅੱਜ ਇਹ ਪੂਰੇ ਖੰਡਰ ਹੋ ਚੁੱਕੇ ਨੇ ਔਰ ਸੁੱਖ ਸਹੂਲਤਾਂ ਨਹੀਂ ਪ੍ਰੋਪਰ ਇੱਥੇ ਸਰਕਾਰੀ ਪਹੁੰਚ ਸਕੀਆਂ ਉਸ ਸਮੇਂ, ਤਾਂ ਛੱਡ ਕੇ ਜਾਣਾ ਪਿਆ। ਬੜੇ ਮਜ਼ਬੂਤ ਘਰ ਸੀਗੇ, ਪਰ ਸਮਾਂ ਬਲਵਾਨ ਆ ਕਹਿੰਦੇ। ਅੱਜ ਜੇ ਦਿਨ ਹੈ ਤੇ ਰਾਤ ਵੀ ਪੈਣੀ ਹੈ, ਜੇ ਰਾਤ ਹੈ ਤਾਂ ਦਿਨ ਚੜ੍ਹਨਾ ਹੈ। ਤਾਂ ਇਹ ਸੁਭਾਵਿਕ ਤੌਰ ਦੇ ਉੱਤੇ ਦਿਨ ਕਦੇ ਇੱਕੋ ਜਿਹੇ ਨਹੀਂ ਰਹਿੰਦੇ। ਕਿਸੇ ਸਮੇਂ ਜਦੋਂ ਇਹ ਇੱਥੇ ਰਹਿੰਦੇ ਹੋਣਗੇ ਤਾਂ ਕਦੇ ਸੋਚਿਆ ਵੀ ਨਹੀਂ ਹੋਊਗਾ ਕਿ ਅਸੀਂ ਇੱਥੋਂ ਉੱਜੜ ਕੇ ਆਪਣੇ ਬਣਾਏ ਇਹਨਾਂ ਮਹਿਲਾਂ ਨੂੰ, ਆਸ਼ਿਆਨਾਂ ਨੂੰ ਛੱਡ ਕੇ ਇੱਥੋਂ ਜਾਵਾਂਗੇ, ਪਰ ਅੱਜ ਛੱਡ ਕੇ ਜਾਣਾ ਪਏਗਾ। ਤਾਂ ਤੁਹਾਨੂੰ ਵੀਡੀਓ ਕਿੱਦਾਂ ਦਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਔਰ ਖਾਸ ਗੱਲ ਹੈ ਵੀ ਤੁਸੀਂ ਮਦਦ ਕਰ ਸਕਦੇ ਹੋ ਸਾਡੀ ਚੈਨਲ ਨੂੰ ਸਬਸਕ੍ਰਾਈਬ ਕਰਕੇ, ਕਮੈਂਟ, ਲਾਈਕ ਤੇ ਸ਼ੇਅਰ ਕਰਕੇ, ਕਿਉਂਕਿ ਤੁਹਾਡੀ ਲਾਈਕ, ਤੁਹਾਡੇ ਕਮੈਂਟ, ਤੁਹਾਡੇ ਸ਼ੇਅਰਿੰਗ ਜਿਹੜੀ ਹੈ ਉਹ ਸਾਨੂੰ ਇੱਕ ਹੌਸਲਾ ਦਿੰਦੀ ਹੈ ਤਾਂ ਜੋ ਅਸੀਂ ਚੰਗੀਆਂ ਚੰਗੀਆਂ ਚੀਜ਼ਾਂ ਜਾਂ ਅਲੋਪ ਹੋ ਚੁੱਕੀਆਂ ਪੰਜਾਬ ਦੀਆਂ ਚੀਜ਼ਾਂ ਤੁਹਾਡੇ ਤੱਕ ਲੈ ਕੇ ਆਈਏ। ਬਣੇ ਰਹੋ On Punjabi tv ਦੇ ਨਾਲ।